ਅੰਮ੍ਰਿਤਸਰ ਧਾਰਮਿਕ ਅਤੇ ਇਤਿਹਾਸਿਕ ਸ਼ਹਿਰ ਹੈ ਅਤੇ ਇੱਥੇ ਰੋਜ਼ਾਨਾ ਦੇਸ਼-ਵਿਦੇਸ਼ ਤੋਂ ਲੱਖਾਂ ਸੈਲਾਨੀ ਆਉਂਦੇ ਹਨ। ਇਹ ਲੋਕ ਸ਼ਹਿਰ ਦੀ ਖਰਾਬ ਟ੍ਰੈਫਿਕ ਵਿਵਸਥਾ ਦੇਖ ਕੇ ਅੰਮ੍ਰਿਤਸਰ ਬਾਰੇ ਮਾੜੀ ਯਾਦ ਲੈ ਕੇ ਜਾਂਦੇ ਹਨ। ਇਸ ਦੇ ਨਾਲ-ਨਾਲ ਅੰਮ੍ਰਿਤਸਰ ਵਾਸੀ ਵੀ ਸ਼ਹਿਰ ਦੀ ਖਰਾਬ ਟ੍ਰੈਫਿਕ ਵਿਵਸਥਾ ਤੋਂ ਪਰੇਸ਼ਾਨ ਹਨ। ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਵੀ ਅੰਮ੍ਰਿਤਸਰ ਦੀ ਟ੍ਰੈਫਿਕ ਪ੍ਰਣਾਲੀ ਵਿੱਚ ਕੋਈ ਜ਼ਿਆਦਾ ਸੁਧਾਰ ਨਹੀਂ ਹੋ ਰਿਹਾ। ਸ਼ਹਿਰ ਦੀਆਂ ਕਈ ਸੜਕਾਂ ਤੇ ਜਾਮ ਲੱਗੇ ਰਹਿੰਦੇ ਹਨ। ਕਈ ਚੌਂਕਾਂ ਵਿੱਚ ਟ੍ਰੈਫਿਕ ਲਾਈਟਾਂ ਵੀ ਸਹੀ ਕੰਮ ਨਹੀਂ ਕਰਦੀਆਂ, ਜਿਸ ਕਾਰਨ ਟ੍ਰੈਫਿਕ ਪ੍ਰਣਾਲੀ ਸੁਚਾਰੂ ਢੰਗ ਨਾਲ ਨਹੀਂ ਚੱਲ ਪਾਉਂਦੀ। Fastway ਨਿਊਜ਼ ਟੀਮ ਨੇ ਇਸ ਸਮੱਸਿਆ ਬਾਰੇ ਅੰਮ੍ਰਿਤਸਰ ਸ਼ਹਿਰ ਦੇ ਪ੍ਰਮੁੱਖ ਲੋਕਾਂ ਨਾਲ ਗੱਲਬਾਤ ਕੀਤੀ। ਅੰਮ੍ਰਿਤਸਰ ਇਲੈਕਟ੍ਰਿਕ ਟ੍ਰੇਡਰਸ ਐਸੋਸੀਏਸ਼ਨ ਦੇ ਪ੍ਰਧਾਨ ਬਲਬੀਰ ਭਸੀਨ ਅਤੇ Federation of Kiryana and Dry Fruit Commercial Association ਦੇ ਜਨਰਲ ਸੈਕਟਰੀ ਗੁਰਦੀਪ ਸਿੰਘ ਬੇਦੀ ਨੇ ਆਖਿਆ ਕਿ ਅੰਮ੍ਰਿਤਸਰ ਵਿੱਚ ਟ੍ਰੈਫਿਕ ਪ੍ਰਣਾਲੀ ਵਿੱਚ ਸੁਧਾਰ ਦੀ ਬਹੁਤ ਜ਼ਰੂਰਤ ਹੈ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਜ਼ਰੂਰੀ ਕਦਮ ਚੁੱਕੇ, ਨਹੀਂ ਤਾਂ ਇਹ ਸਮੱਸਿਆ ਹੋਰ ਗੰਭੀਰ ਹੁੰਦੀ ਜਾਏਗੀ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਇਸ ਪਾਸੇ ਆਪਣਾ ਪੂਰਾ ਸਹਿਯੋਗ ਦੇਣ। ਉਹਨਾਂ ਪੰਜਾਬ ਸਰਕਾਰ ਤੋਂ ਇਹ ਵੀ ਮੰਗ ਕੀਤੀ ਕਿ ਸ਼ਹਿਰ ਦੇ ਮੁੱਖ ਚੌਂਕਾਂ ਵਿੱਚ ਫਲਾਈਓਵਰ ਬਣਾਏ ਜਾਣ ਤਾਂ ਜੋ ਟ੍ਰੈਫਿਕ ਵਿੱਚ ਸੁਧਾਰ ਹੋ ਸਕੇ।
ਮੈਂ ਇਹ ਸਾਰੀਆਂ ਸੰਸਥਾਵਾਂ ਵੱਲੋਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਜਿਸ ਤਰ੍ਹਾਂ ਕਿ ਪੁਲਿਸ ਪ੍ਰਸ਼ਾਸਨ ਅਤੇ ਉਹਦੇ ਨਾਲ ਹੀ ਜਿਹੜਾ ਵੈ ਮਿਊਨਸੀਪਲ ਕਾਰਪੋਰੇਸ਼ਨ ਦਾ ਸਾਰਾ ਪ੍ਰਸ਼ਾਸਨ, ਇਹ ਸਾਡੀ ਸੇਵਾ ਦੇ ਵਿੱਚ ਲੱਗਾ ਹੋਇਆ ਵੈ, ਜਿਹੜੇ ਅਸੀਂ ਉਹਨਾਂ ਦਾ ਸਾਥ ਦੇਣ ਦੀ ਲੋੜ ਹੈਗੀ ਹੈ। ਜਿਹੜੇ ਆਮ ਸਾਡਾ ਜਿਹੜਾ ਨਾਗਰਿਕ ਹੈ ਅੰਮ੍ਰਿਤਸਰ ਦਾ, ਮੇਰੀ ਉਹਨਾਂ ਨੂੰ ਇਹੋ ਅਪੀਲ ਹੈ ਕਿ ਜਿਸ ਤਰ੍ਹਾਂ ਵੀ ਇਹ ਸਾਡੇ ਨਿਰਦੇਸ਼ ਦਿੰਦੇ ਨੇ, ਪੁਲਿਸ ਸਾਨੂੰ ਨਿਰਦੇਸ਼ ਦਿੰਦੀ ਹੈ, ਕਾਰਪੋਰੇਸ਼ਨ ਵਾਲੇ ਨਿਰਦੇਸ਼ ਦਿੰਦੇ ਨੇ, ਅਸੀਂ ਉਹਨਾਂ ਦਾ ਪਾਲਣਾ ਕਰੀਏ ਤਾਂ ਕਿ ਇਹ ਜਿਹੜੀ ਸਾਡੀ ਟਰੈਫਿਕ ਦੀ ਸਮੱਸਿਆ ਵਾ, ਇਹ ਦੂਰ ਹੋਵੇ। ਮੇਰੀ ਆਪਣੀ ਸਾਰੇ ਵਪਾਰੀ ਭਾਈਆਂ ਨੂੰ ਇਹੀ ਅਪੀਲ ਹੈ ਕਿ ਜਿਹੜੀ ਅਸੀਂ ਅਕਰੋਚਮੈਂਟ ਕਰਦੇ ਹਾਂ, ਉਹਦੇ ਨਾਲ ਹੀ ਜਿਹੜੀ ਆਪਾਂ ਰੋਂਗ ਪਾਰਕਿੰਗ ਕਰਦੇ ਹਾਂ ਅਤੇ ਜਿਹੜਾ ਵੀ ਪ੍ਰਸ਼ਾਸਨ ਦਾ ਕੰਮ ਹੋ ਰਿਹਾ ਵਾ, ਉਹਦੇ ਵਿੱਚ ਅਸੀਂ ਪੂਰਾ ਸਹਿਯੋਗ ਦਈਏ, ਜਿਹਦੇ ਨਾਲ ਅੰਮ੍ਰਿਤਸਰ ਦੀ ਜਿਹੜੀ ਹੈ ਸਾਰੀ ਵਿਵਸਥਾ ਸੁਚਾਰੂ ਢੰਗ ਨਾਲ ਚੱਲ ਸਕੇ। ਦੇਖੋ ਜੀ, ਮੇਰੀ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਕਿ ਇਹ ਜਿਹੜੀ ਪਾਰਕਿੰਗ ਹੈ, ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਅੰਮ੍ਰਿਤਸਰ ਵਾਸੀਆਂ ਨੂੰ ਅਤੇ ਇਹ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਸਮਾਂ ਲਾ ਕੇ ਇਹਨੂੰ ਬਣਾਇਆ ਜਾਵੇ, ਜਿਹਦੇ ਨਾਲ ਪ੍ਰਸ਼ਾਸਨ ਨੂੰ ਮੇਰੀ ਅਪੀਲ ਹੈ ਕਿ ਇਹ ਜਿਹੜੀ ਹੈ ਇਹਦੇ ਵਿੱਚ ਤੇਜ਼ੀ ਲਿਆਈ ਜਾਵੇ ਇਹ ਕੰਮ ਦੇ ਵਿੱਚ, ਕਿਉਂਕਿ ਇਹਦੀ ਬਹੁਤ ਜ਼ਿਆਦਾ ਨੀਡ ਹੈ ਅੰਮ੍ਰਿਤਸਰ ਵਾਸੀਆਂ ਨੂੰ, ਕਿ ਜਿਹਦੇ ਨਾਲ ਸਾਰਾ ਗੋਲਡਨ ਟੈਂਪਲ ਦੇ ਵਿੱਚ ਤੁਸੀਂ ਵੇਖਦੇ ਹੋ ਹਰ ਰੋਜ਼ ਦੋ ਲੱਖ ਦੇ ਕਰੀਬ ਬੰਦਾ ਆਉਂਦਾ ਵਾ, ਜਿਹਦੇ ਨਾਲ ਉਹ ਕਟਰਾ ਜੈਮਲ ਸਿੰਘ ਵੀ ਜਾਂਦਾ ਵਾ ਅਤੇ ਇੱਧਰ ਉੱਧਰ ਜਿਹੜੀਆਂ ਵੀ ਪਰਚੇਜ਼ਾਂ ਕਰਨੀਆਂ, ਦੇਸ਼ ਵਿਦੇਸ਼ਾਂ 'ਚੋਂ ਜਿਹੜੇ ਆਪਣੇ ਨਾਗਰਿਕ ਆਏ ਹੁੰਦੇ ਨੇ, ਅਤੇ ਉਹਨਾਂ ਨੂੰ ਪਾਰਕਿੰਗ ਦੀ ਬਹੁਤ ਸਖਤ ਜ਼ਰੂਰਤ ਹੈ ਅਤੇ ਉਹ ਪਾਰਕਿੰਗ ਦੀ ਪੂਰਤੀ ਕੀਤੀ ਜਾਵੇ। ਇਹ ਕੈਰੋ ਮਾਰਕੀਟ ਹੈ ਜੀ, ਮੇਨ ਜਿਹੜੀ ਹੈ ਹਾਲ ਬਾਜ਼ਾਰ ਦੀ ਕੈਰੋ ਮਾਰਕੀਟ ਹੈ, ਉਹਦੇ ਸਾਹਮਣੇ ਰਮਾਡਾ ਹੋਟਲ ਵੀ ਹੈ ਅਤੇ ਇਹ ਜਿਹੜੀ ਮਾਰਕੀਟ, ਇਹ ਜਿਹੜੀ ਪਾਰਕਿੰਗ ਬਣਾ ਰਹੇ ਨੇ, ਇਹ ਸਾਰੀ ਇਲੈਕਟ੍ਰੋਨਿਕ ਹੈ, ਜਿਹਦੇ ਵਿੱਚ ਕਾਰ ਨੂੰ ਥੱਲੇ ਸੈੱਟ ਕਰ ਦੇਣਗੇ ਅਤੇ ਉਹ ਆਪਣੇ ਆਪ ਹੀ ਜਿਹੜੀ ਮੰਜ਼ਿਲ ਦੇ ਉੱਤੇ ਖਾਲੀ ਜਗ੍ਹਾ ਹੋਏਗੀ, ਉੱਥੇ ਕਾਰ ਨੂੰ ਲੈ ਜਾਣਗੇ। ਸਾਡੀ ਪੰਜਾਬ ਸਰਕਾਰ ਤੋਂ ਇਹੋ ਮੰਗ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਅੰਮ੍ਰਿਤਸਰ ਇੱਕ ਹੋਲੀ ਸਿਟੀ ਹੈ ਅਤੇ ਇਹਦੇ ਵਿੱਚ ਦੇਸ਼ ਵਿਦੇਸ਼ਾਂ ਦੇ ਵਿੱਚ ਲੋਕ ਗੋਲਡਨ ਟੈਂਪਲ ਵੀ ਆਉਂਦੇ ਨੇ, ਦੁਰਗਿਆਣਾ ਮੰਦਿਰ ਵੀ ਆਉਂਦੇ ਨੇ ਅਤੇ ਹਰ ਚੌਂਕ ਦੇ ਵਿੱਚ ਰਸ਼ ਹੋ ਜਾਂਦਾ ਵਾ।
ਉਹਨੂੰ ਦੂਰ ਕਰਨ ਵਾਸਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਇੱਥੇ ਹਰ ਚੌਂਕ ਦੇ ਵਿੱਚ ਫਲਾਈਓਵਰ ਬਣਾਏ ਜਾਣ। ਜਿੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ, ਉੱਥੇ ਪਹਿਲੋਂ ਪਹਿਲ ਦੇ ਆਧਾਰ 'ਤੇ ਇਹਨੂੰ ਕੀਤਾ ਜਾਵੇ ਜੀ। ਲੋਕਾਂ ਨੂੰ ਤੇ ਅਸੀਂ ਇਹੀ ਅਪੀਲ ਕਰਾਂਗੇ ਕਿ ਤੁਸੀਂ ਜਿਹੜਾ ਇਹ ਆਪਣਾ ਇਸ ਜਿੰਨਾ ਵੀ ਇਹ ਚੱਲ ਰਿਹਾ ਵਾ, ਇਹ ਪ੍ਰਸ਼ਾਸਨ ਜੋ ਵੀ ਤੁਹਾਨੂੰ ਹਦਾਇਤਾਂ ਦਿੰਦੀ ਹੈ, ਉਸ ਹਿਸਾਬ ਨਾਲ ਚਲੋ, ਅਕਰੋਚਮੈਂਟ ਬਿਲਕੁਲ ਨਾ ਕਰੋ। ਉਹਦੇ ਨਾਲ ਜਿੰਨੀ ਵੀ ਪਾਰਕਿੰਗ ਹੈ, ਰੋਂਗ ਪਾਰਕਿੰਗ ਨਾ ਬਿਲਕੁਲ ਕਰੋ, ਜਿਹਦੇ ਨਾਲ ਇਹ ਜਿੰਨਾ ਵੀ ਆਪਣਾ ਪਾਰਕਿੰਗ ਦਾ ਸਿਸਟਮ ਹੈ, ਸਾਰਾ ਸੁਚਾਰੂ ਢੰਗ ਨਾਲ ਚੱਲ ਸਕੇ ਅਤੇ ਆਉਣ ਵਾਲੇ ਜਿੰਨੇ ਵੀ ਬੰਦੇ ਨੇ ਸਾਡੇ ਰੋਜ਼ ਦੇ ਰੋਜ਼ ਜਿੰਨੇ ਵੀ ਟੂਰਿਸਟ ਆਉਂਦੇ ਨੇ, ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਮੁਸ਼ਕਲ ਨਾ ਆਵੇ।
ਰੋਂਗ ਸਾਈਡ ਪਾਰਕਿੰਗ, ਪੁਲਿਸ ਵਗੈਰਾ ਸਭ ਕੁ ਠੀਕ ਚੱਲ ਰਹੇ ਨੇ, ਪਰ ਲੋਕ ਇਸ ਬਾਰੇ ਅਵੇਅਰ ਨਹੀਂ ਹੋ ਰਹੇ। ਲੋਕਾਂ ਨੂੰ ਚਾਹੀਦਾ ਹੈ ਕਿ ਖੁਦ ਅਵੇਅਰ ਹੋਣ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਅਸੀਂ ਹੈਲਪ ਕਰ ਸਕੀਏ ਜਾਂ ਪੁਲਿਸ ਪ੍ਰਸ਼ਾਸਨ ਦਾ ਥੋੜ੍ਹਾ ਕੰਮ ਆਸਾਨ ਕਰ ਸਕੀਏ। ਲੋਕਾਂ ਨੂੰ ਵੀ ਚਾਹੀਦਾ ਹੈ ਕਿ ਆਪਣਾ ਸਹੀ ਤਰੀਕੇ ਨਾਲ ਟਰੈਫਿਕ 'ਚ ਨਿਯਮਾਂ ਦਾ ਪਾਲਣ ਕਰਨ ਅਤੇ ਥੋੜ੍ਹਾ ਮਤਲਬ ਕਿ ਜਿਹੜਾ ਈ ਰਿਕਸ਼ਾ ਵਾਲਿਆਂ ਦਾ ਜਿਹੜਾ ਰੋਂਗ ਸਾਈਡਿੰਗ ਜਿਹੜੇ ਚੱਲਦੇ ਨੇ, ਜਿੱਥੇ ਮਰਜ਼ੀ ਖਿਲਾਰ ਲਿਆ, ਜਿੱਥੇ ਮਰਜ਼ੀ ਕਰ ਲਿਆ, ਜਿਹਦੇ ਨਾਲ ਨਜਾਇਜ਼ ਐਕਸੀਡੈਂਟ ਹੁੰਦੇ ਨੇ, ਉਹਦੇ ਵਾਸਤੇ ਵੀ ਥੋੜ੍ਹਾ ਇਹਨਾਂ ਈ ਰਿਕਸ਼ਾ ਵਾਲਿਆਂ ਨੂੰ ਅਵੇਅਰ ਹੋਣਾ ਚਾਹੀਦਾ, ਥੋੜ੍ਹਾ ਇਹਨਾਂ ਹੋਣਾ। ਬਹੁਤ ਵੱਡਾ ਬਹੁਤ ਵੱਡਾ ਕਾਰਨ ਹੈ ਜੀ ਇਹਦੇ ਇਹਦੇ ਵਾਸਤੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬਿਲਕੁਲ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜੀ ਆਪਣੀ ਦੁਕਾਨਾਂ ਦੇ ਅੱਗੇ ਨਜਾਇਜ਼ ਕਬਜ਼ੇ ਕਰਕੇ ਬੈਠੇ ਨੇ ਜਾਂ ਪਾਰਕਿੰਗਾਂ ਜਾਂ ਆਪਣੇ ਵਹੀਕਲ ਲਗਵਾਉਂਦੇ ਨੇ, ਜਿਹਦੇ ਨਾਲ ਜਿਹੜੀ ਐਡੀ ਵੱਡੀਆਂ ਸੜਕਾਂ ਬਹੁਤ ਛੋਟੀਆਂ ਰਹਿ ਜਾਂਦੀਆਂ, ਜਿਹਦੇ ਨਾਲ ਟਰੈਫਿਕ ਬਹੁਤ ਜਾਮ ਹੁੰਦਾ ਵਾ।
ਗੁਰੂ ਨਗਰੀ ਅੰਮ੍ਰਿਤਸਰ ਵਿੱਚ ਇਸ ਵੇਲੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਪੇਸ਼ ਆ ਰਹੀ ਹੈ, ਉਹ ਹੈ ਟ੍ਰੈਫਿਕ ਦੀ ਸਮੱਸਿਆ, ਕਿਉਂਕਿ ਰੋਂਗ ਪਾਰਕਿੰਗ ਔਰ ਐਂਕਰੋਚਮੈਂਟ ਇਹਦਾ ਸਭ ਤੋਂ ਵੱਡਾ ਕਾਰਨ ਹੈ। ਭਾਵੇਂ ਟ੍ਰੈਫਿਕ ਪੁਲਿਸ ਡਿਪਾਰਟਮੈਂਟ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਹਨ ਸ਼ਹਿਰ ਵਿੱਚ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ, ਲੇਕਿਨ ਬਹੁਤ ਕਮੀਆਂ ਪੇਸ਼ੀਆਂ ਹਨ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼ਹਿਰ ਦੇ ਕੁਝ ਕਾਰੋਬਾਰੀਆਂ ਨੇ ਕਿਹਾ ਕਿ ਬਹੁਤ ਜ਼ਰੂਰਤ ਹੈ ਸ਼ਹਿਰ ਵਿੱਚ ਜਿੱਥੇ ਵੀ ਲੋੜ ਹੈ ਫਲਾਈਓਵਰ ਬਣਾਏ ਜਾਣ ਔਰ ਪਾਰਕਿੰਗਾਂ ਦੀ ਸੁਵਿਧਾ ਦਿੱਤੀ ਜਾਵੇ, ਔਰ ਲੋਕਾਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਕਿ ਐਂਕਰੋਚਮੈਂਟ ਜਿਹੜੀ ਹੈ ਉਹ ਨਾ ਕੀਤੀ ਜਾਵੇ, ਤਾਂ ਜੋ ਬਾਹਰੋਂ ਆਉਣ ਵਾਲੇ ਟੂਰਿਸਟ ਔਰ ਸ਼ਹਿਰ ਵਾਸੀਆਂ ਨੂੰ ਟ੍ਰੈਫਿਕ ਦੇ ਵਿੱਚ ਕੋਈ ਪਰੇਸ਼ਾਨੀ ਨਾ ਆਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।